ਬੜਾ ਬਤੂਨੇ ਪਾਸੇ ਗੇਰੂ ਬਾਹਰ ਕੱਢ ਕੇ ਚਲੇ ਜਾਏਗਾ ਕਨੈਕਸ਼ਨ ਆਏ ਇੱਕ ਮਿੰਟੇ ਕੋਲ ਕੱਟਾ ਦਿਓ ਬਿਲ ਕੰਟ ਹੋਣਾ ਇਹ ਚ ਕੱਟ ਦੋ ਸੁੱਧ ਕੱਟ ਜਾਓ ਕਿੱਥੇ ਨੇੜੀ ਆ ਇਹ ਹੀ ਹੈ ਅੱਡ ਪਹਿਲਾਂ ਟਾਇਰ ਨਾਲ ਟਾਇਰ ਬਸ ਸਾਲਾ ਆ ਗਈ ਲਾਜੀ ਜਾਗੋਵਾਲ ਪਿੰਡ ਦੇ ਵਿੱਚ ਜਿਹੜੇ ਕਨੈਕਸ਼ਨ ਕੱਟ ਕੇ ਗਏ ਸੀਗੇ ਉਹਨਾਂ ਕਨੈਕਸ਼ਨਾਂ ਨੂੰ ਅਸੀਂ ਜੋੜ ਕੇ ਉਹਨਾਂ ਪਰਿਵਾਰਾਂ ਨੂੰ ਅਸੀਂ ਇਹ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡੇ ਨਾਲ ਖੜਾਂਗੇ ਇਸ ਤਰ੍ਹਾਂ ਬਿਨਾਂ ਅਗਾਊਂ ਨੋਟਿਸ ਤੋਂ ਉਹ ਨਹੀਂ ਕੱਟ ਸਕਦੇ ਰਾਤੋਂ ਰਾਤ ਪਤਾ ਨਹੀਂ ਕਿਹੜੇ ਵੇਲੇ ਉਹ ਬਿਜਲੀ ਦੇ ਕਨੈਕਸ਼ਨ ਕੱਟ ਕੇ ਤੇ ਜਦ ਤਾ ਬੇਲ ਸਾਡੇ ਮਾਫ਼ ਕਰੋ ਜਾਂ ਸਾਡੇ ਨਾਲ ਬਹਿ ਕੇ ਗੱਲ ਕਰੋ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ 15 ਦਿਨ ਜਿਹੜੇ ਨੇ ਅਸੀਂ ਉਹਨਾਂ ਨੂੰ ਦਿੱਤੇ ਹੋਏ ਨੇ ਸਰਕਾਰ ਨੂੰ ਸੋ 25 ਤਰੀਕ ਤੋਂ ਬਾਅਦ ਜੋ ਵੀ ਪ੍ਰੋਗਰਾਮ ਹੋਊਗਾ ਅਸੀਂ ਆਮ ਲੋਕਾਂ ਨੂੰ ਸਾਰਿਆਂ ਨਾਲ ਲੈ ਕੇ ਇਹ ਸੰਘਰਸ਼ ਜਿਹੜਾ ਹੈ ਇਹ ਵੱਡਾ ਹੋਊਗਾ ਮੈਂ